ਦੋਸਤੋ, ਅੱਜ ਦੀ ਕਹਾਣੀ ਹੈ ਅਨੋਖਾ ਤੋਹਫ਼ੇ ਦੀ। ਇੱਕ ਵਾਰ ਗੁਆਂਢੀ ਦੇਸ਼ ਦਾ ਦੂਤ ਮਹਾਰਾਜ ਕ੍ਰਿਸ਼ਨ ਦੇਵ ਰਾਏ ਦੇ ਦਰਬਾਰ ਵਿੱਚ ਆਇਆ। ਉਹ ਆਪਣੇ ਰਾਜਾ ਦੇ ਸੰਦੇਸ਼ ਦੇ ਨਾਲ ਬਹੁਤ ਸਾਰੇ ਤੋਹਫ਼ੇ ਵੀ ਲੈ ਕੇ ਆਇਆ ਸੀ। ਵਿਜੇ ਨਗਰ ਵਿੱਚ ਉਸ ਦਾ ਖੂਬ ਨਿੱਘਾ ਸਵਾਗਤ ਅਤੇ ਇੰਤਜ਼ਾਮ ਕੀਤਾ ਗਿਆ। 3 ਦਿਨ ਠਹਿਰਨ ਦੇ ਬਾਅਦ ਜਦੋਂ ਉਹ ਜਾਣ ਲੱਗਿਆ ਤਾਂ ਉਹ ਮਹਾਰਾਜ ਬੋਲੇ, "ਅਸੀਂ ਵੀ ਤੁਹਾਨੂੰ ਕੋਈ ਤੋਹਫ਼ਾ ਦੇਣਾ ਚਾਹੁੰਦੇ ਹਾਂ, ਜੋ ਚਾਹੇ ਮੰਗ ਲਵੋ।" ਦੂਤ ਬਹੁਤ ਹੁਸ਼ਿਆਰ ਸੀ। ਉਹ ਇੱਕ ਤੀਰ ਨਾਲ ਦੋ ਸ਼ਿਕਾਰ ਕਰਨਾ ਚਾਹੁੰਦਾ ਸੀ, ਅਰਥਾਤ ਤੋਹਫ਼ਾ ਤਾਂ ਲੈਣਾ ਚਾਹੁੰਦਾ ਸੀ ਅਤੇ ਨਾਲ ਹੀ ਤੇਨਾਲੀ ਰਾਮ ਦੀ ਪਰਖ ਵੀ ਕਰਨੀ ਚਾਹੁੰਦਾ ਸੀ। ਇਸ ਕਰਕੇ ਉਹ ਬੋਲਿਆ, "ਮਹਾਰਾਜ, ਹੀਰੇ, ਮੋਤੀ, ਸੋਨਾ, ਚਾਂਦੀ ਮੇਰੇ ਕਿਸੇ ਕੰਮ ਦੇ ਨਹੀਂ। ਹਾਂ, ਜੇਕਰ ਤੁਸੀਂ ਦੇਣਾ ਹੀ ਚਾਹੁੰਦੇ ਹੋ ਤਾਂ ਕੋਈ ਅਜਿਹਾ ਤੋਹਫ਼ਾ ਦੇਵੋ ਜਿਹੜਾ ਸੁੱਖ ਦੁੱਖ, ਧੁੱਪ ਛਾਂ ਵਿੱਚ ਸਦਾ ਮੇਰੇ ਨਾਲ ਰਹੇ। ਇਹ ਸੁਣ ਕੇ ਮਹਾਰਾਜ ਚਕਰਾਏ ਕਿ ਅਜਿਹਾ ਕਿਹੜਾ ਤੋਹਫ਼ਾ ਦੇਵਾਂ। ਉਹਨਾਂ ਨੇ ਉਸ ਉਮੀਦ ਨਾਲ ਦਰਬਾਰੀਆਂ ਵੱਲੀ ਵੇਖਿਆ ਕਿ ਸ਼ਾਇਦ ਉਹੀ ਕੁਝ ਸੁਝਾਉਣ, ਪਰ ਕਿਸੇ ਦੀ ਸਮਝ ਵਿੱਚ ਅਜਿਹਾ ਤੋਹਫ਼ਾ ਨਹੀਂ ਆਇਆ। ਫਿਰ ਰਾਜਾ ਨੇ ਤੇਨਾਲੀ ਰਾਮ ਦੇ ਵੱਲੀ ਵੇਖਿਆ। ਤੇਨਾਲੀ ਰਾਮ ਨੇ ਕ੍ਰਿਸ਼ਨ ਦੇਵ ਦੀ ਮਨਸਾ ਸਮਝਦਿਆਂ ਆਪਣੇ ਸਥਾਨ ਤੋਂ ਉੱਠ ਕੇ ਮਹਾਰਾਜ ਦੇ ਸਾਹਮਣੇ ਥੋੜ੍ਹਾ ਸਿਰ ਝੁਕਾ ਕੇ ਬੋਲਿਆ, "ਮਹਾਰਾਜ, ਦੁਪਹਿਰ ਨੂੰ ਜਦੋਂ ਇਹ ਇੱਥੋਂ ਜਾਣਗੇ ਤਾਂ ਇਹੋ ਜਿਹਾ ਤੋਹਫ਼ਾ ਹੀ ਇਹਨਾਂ ਦੇ ਨਾਲ ਜਾਵੇਗਾ।" ਦੁਪਹਿਰ ਨੂੰ ਜਦੋਂ ਮਹਿਮਾਨ ਜਾਣ ਲੱਗਿਆ ਤਾਂ ਉਹਨਾਂ ਦਾ ਵਿਦਾਇਗੀ ਸਮਾਰੋਹ ਤੇਨਾਲੀ ਰਾਮ ਦੇ ਆਖਣ ਤੇ ਮਹਿਲ ਦੇ ਬਾਹਰ ਖੁੱਲ੍ਹੇ ਸਥਾਨ ਵਿੱਚ ਰੱਖ ਦਿੱਤਾ ਗਿਆ, ਜਿੱਥੇ ਧੁੱਪ ਸੀ। ਸਾਰੇ ਤੋਹਫ਼ੇ ਦੂਤ ਦੇ ਰੱਥ ਵਿੱਚ ਰੱਖ ਦਿੱਤੇ ਗਏ। ਫਿਰ ਮਹਾਰਾਜ ਨੇ ਤੇਨਾਲੀ ਰਾਮ ਨੂੰ ਆਖਿਆ, "ਤੇਨਾਲੀ ਰਾਮ, ਤੁਹਾਡਾ ਤੋਹਫ਼ਾ ਕਿੱਥੇ ਹੈ?" ਤੇਨਾਲੀ ਰਾਮ ਹੱਸੇ, "ਮਹਾਰਾਜ, ਤੋਹਫ਼ਾ ਤਾਂ ਮੈਂ ਮਹਿਮਾਨ ਨੂੰ ਦੇ ਚੁੱਕਿਆ ਹਾਂ, ਜੋ ਇਸ ਵਕਤ ਵੀ ਉਹਨਾਂ ਦੇ ਨਾਲ ਹੈ, ਪਰੰਤੂ ਇਹ ਉਸ ਨੂੰ ਵੇਖ ਨਹੀਂ ਰਹੇ। ਇਹਨਾਂ ਨੂੰ ਆਖੋ ਕਿ ਪਿੱਛੇ ਮੁੜ ਕੇ ਧਰਤੀ ਵੱਲ ਵੇਖਣ।" ਦੂਤ ਨੇ ਫੌਰਨ ਪਿੱਛੇ ਮੁੜ ਕੇ ਵੇਖਿਆ, "ਕਿੱਥੇ ਹੈ ਤੇਨਾਲੀ ਰਾਮ? ਮੈਨੂੰ ਤਾਂ ਵਿਖਾਈ ਨਹੀਂ ਦੇ ਰਿਹਾ।" "ਮਹਿਮਾਨ ਸਾਹਿਬ, ਧਿਆਨ ਨਾਲ ਵੇਖੋ, ਕੀ ਤੁਹਾਨੂੰ ਤੁਹਾਡਾ ਪਰਛਾਵਾਂ ਨਹੀਂ ਦਿਖ ਰਿਹਾ? ਮਹਿਮਾਨ ਜੀ, ਇਨਸਾਨ ਦਾ ਪਰਛਾਵਾਂ ਕਦੇ ਉਸਦਾ ਸਾਥ ਨਹੀਂ ਛੱਡਦਾ, ਨਾ ਦੁੱਖ ਵਿੱਚ, ਨਾ ਸੁੱਖ ਵਿੱਚ। ਨਾ ਹੀ ਉਸ ਨੂੰ ਕੋਈ ਖੋਹ ਸਕਦਾ ਹੈ ਅਤੇ ਨਾ ਹੀ ਇਸ ਦੀ ਕੋਈ ਚੋਰੀ ਕਰ ਸਕਦਾ ਹੈ। ਇਹ ਪਹਿਲਾਂ ਵੀ ਤੁਹਾਡੇ ਨਾਲ ਸੀ, ਪਰ ਤੁਹਾਨੂੰ ਇਸ ਦੀ ਉਪਯੋਗਤਾ ਬਾਰੇ ਨਹੀਂ ਪਤਾ ਸੀ।" ਮਹਾਰਾਜ ਹੱਸ ਪਏ। ਦੂਤ ਬੋਲਿਆ, "ਵਾਹ ਤੇਨਾਲੀ ਰਾਮ ਜੀ, ਜਿਵੇਂ ਤੁਹਾਡੇ ਬਾਰੇ ਸੁਣਿਆ ਸੀ, ਉਹੋ ਜਿਹਾ ਹੀ ਵੇਖਿਆ। ਧੰਨ ਹੈ ਮਹਾਰਾਜ ਕ੍ਰਿਸ਼ਨ ਦੇਵ ਰਾਏ, ਜਿਨ੍ਹਾਂ ਨੂੰ ਤੁਹਾਡੇ ਵਰਗੇ ਯੋਗ ਅਤੇ ਅਕਲਮੰਦ ਵਿਅਕਤੀਆਂ ਦਾ ਸਾਥ ਅਤੇ ਸੇਵਾਵਾਂ ਹਾਸਲ ਹਨ। ਮੈਂ ਤੁਹਾਡੀ ਬੁੱਧੀ ਦੀ ਪਰਖ ਕਰਨ ਦੇ ਲਈ ਹੀ ਅਜਿਹਾ ਤੋਹਫ਼ਾ ਮੰਗਿਆ ਸੀ ਅਤੇ ਸੱਚਮੁੱਚ ਤੁਸੀਂ ਮੈਨੂੰ ਲਾਜਵਾਬ ਕਰ ਦਿੱਤਾ। ਧੰਨਵਾਦ।